ਭਾਰੀ ਖੱਜਲ ਖੁਆਰੀ ਤੋਂ ਬਾਅਦ ਚੇਚੀਆਂ ਛੌੜੀਆਂ ਦੇ ਨੌਜਵਾਨ ਮਨਦੀਪ ਸਿੰਘ ਦੀ ਦਰਿਆ ਬਿਆਸ ਦੇ ਵਿੱਚੋਂ ਅਖੀਰ ਅੱਜ ਸਵੇਰੇ ਜਿਹੜੀ ਆ ਲਾਸ਼ ਮਿਲ ਗਈ ਹੈ। ਦੱਸਿਆ ਜਾ ਰਿਹਾ ਕਿ ਕੁਝ ਪ੍ਰਵਾਸੀ ਸਨ, ਪ੍ਰਵਾਸੀ ਜੋ ਮਜ਼ਦੂਰ ਸਨ, ਉਹ ਮੱਛੀ ਫੜਨ ਦੀ ਫਰਾਕ 'ਚ ਜਿਹੜੇ ਨੇ ਦਰਿਆ ਦੇ ਕੰਢੇ ਜਿਹੜੇ ਘੁੰਮਦੇ ਸੀ, ਜਿਸ ਦੌਰਾਨ ਉਹਨਾਂ ਨੂੰ ਇਹ ਘਟਨਾ ਸਥਾਨ ਤੋਂ, ਜਿਵੇਂ ਤੁਹਾਨੂੰ ਦੱਸ ਦਈਏ ਕਿ ਚੇਚੀਆਂ ਛੌੜੀਆਂ ਦੇ ਸਾਹਮਣੇ ਜੋ 11,000 ਨੰਬਰ ਸਪਾਰਾ, ਉੱਥੇ ਇਹ ਨੌਜਵਾਨ ਜਿਹੜਾ ਆਪਣੇ ਖੇਤਾਂ ਨੂੰ ਜਾਂਦਿਆਂ ਜਿਹੜਾ ਵਾ ਉਹ ਉੱਥੇ ਡੁੱਬ ਗਿਆ ਸੀ। ਪਰ ਜਿਹੜੀ ਇਹ ਲਾਸ਼ ਬਰਾਮਦ ਹੋਈ ਹੈ, 2-3 ਕਿਲੋਮੀਟਰ ਅੱਗੇ ਜਾ ਕੇ ਦਲੇਲਪੁਰ ਖੇੜੇ ਤੋਂ ਅੱਗੇ ਹਦੂਦ ਦੇ ਵਿੱਚ ਜਾ ਕੇ ਪ੍ਰਵਾਸੀ ਨੂੰ ਲਾਸ਼ ਮਿਲਦੀ ਹੈ ਤੇ ਲਾਸ਼ ਜਿਹੜੀ ਹੈ ਵਾਰਸਾਂ ਨੂੰ ਜਿਹੜੀ ਆ ਉਹਨਾਂ ਦੇ ਹਵਾਲੇ ਕਰ ਦਿੱਤੀ ਗਈ ਹੈ। ਸੋ ਪਰਿਵਾਰ ਜਿਹੜਾ ਗਹਿਰੇ ਸਦਮੇ ਦੇ ਵਿੱਚ ਆ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਕਿ ਜੋ ਮਨਦੀਪ ਮਿਰਤਕ ਹੈ, ਮਾਂ ਵੀ ਤਤੜੀ ਜਿਹੜੀ, ਉਹਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਸਾਕ ਸੰਬੰਧੀਆਂ ਦਾ, ਭੈਣ ਭਰਾਵਾਂ ਦਾ ਵਿਰਲਾਪ ਕਰਦੇ ਜਿਹੜੇ ਆ ਨਜ਼ਰ ਆ ਰਹੇ ਨੇ। ਸੋ ਅਜਿਹੇ ਸਮੇਂ ਦੇ ਵਿੱਚ ਜਿਹੜੀ ਪਰਿਵਾਰ ਦੇ ਨਾਲ, ਪੀੜਤ ਪਰਿਵਾਰ ਦੇ ਨਾਲ ਗੱਲਬਾਤ ਕਰਨੀ ਹੁੰਦੀ ਆ, ਉਹ ਵੀ ਮੀਡੀਆ ਨੂੰ ਬੜਾ ਸੰਕੋਚ ਕਰਕੇ ਜਿਹੜੀ ਆ ਗੱਲਬਾਤ ਕਰਨੀ ਪੈਂਦੀ ਆ। ਸੋ ਪੀੜਤ ਪਿਤਾ ਜੀ ਨੇ ਸਾਡੇ ਨਾਲ ਮਨਦੀਪ ਦੇ, ਅੱਜ ਲਾਸ਼ ਬਰਾਮਦ ਹੋ ਗਈ ਆ। ਹਾਂਜੀ। ਕਿਵੇਂ ਪਤਾ ਲੱਗਾ ਤੁਹਾਨੂੰ ਇਹ?
ਕਿਵੇਂ, ਅਸੀਂ 3 ਦਿਨ ਹੋ ਗਏ ਸਾਨੂੰ ਰੋਜ਼ ਲੱਭਦਿਆਂ ਨੂੰ। ਹਾਂਜੀ, ਹਾਂਜੀ। ਨਹੀਂ ਲੱਭੀ।
ਹਾਂਜੀ।
ਤੇ ਇਹ ਅੱਜ ਹੇਠਾਂ ਜਾ ਕੇ ਬੰਦੇ ਬੇੜੀ 'ਚ ਜਾਣ ਡਿਆ ਸੀ, ਉਹਨੇ ਵੇਖੀ ਲਾਸ਼ ਤੁਹਾਡੀ ਰੁੜ੍ਹਦੀ ਹੁੰਦੀ, ਵੇਖ ਲਓ ਤੁਹਾਡੀ ਤੇ ਨਹੀਂ। ਅਸੀਂ ਵੇਖੀ, ਸਾਡੀ ਲਾਸ਼ ਨਿਕਲੀ।
ਠੀਕ ਹੈ ਜੀ।
ਤੇ ਮਿਹਰਬਾਨੀ ਇਹ ਕ੍ਰੈਸ਼ਰਾਂ ਵਾਲਿਆਂ ਦੀ ਹੈ ਸਾਰੀ।
ਅੱਛਾ ਜੀ।
ਇਹਨਾਂ ਟੋਏ ਮਾਰੇ, ਸਭ ਮੇਰਾ ਪੁੱਤ ਤੁਰ ਗਿਆ ਜੇ ਉਹਨਾਂ ਟੋਇਆਂ 'ਚ, ਤੇ ਮੇਰਾ ਪੁੱਤ ਇਸ ਦੁਨੀਆ ਤੇ ਨਹੀਂ ਰਿਹਾ। ਇਹ ਮਿਹਰਬਾਨੀ ਕਰਕੇ ਮਾਈਨਿੰਗ ਤੇ ਰੁਕੀ ਲਾਈ ਜਾਏ। ਇੱਥੇ ਖੱਡ ਵੀ ਹੈ ਨਹੀਂ ਸਾਡੇ ਪਿੰਡ।
ਠੀਕ ਹੈ।
ਸਾਡੇ ਕ੍ਰੈਸ਼ਰ ਸਾਡੇ ਤੇ 24 ਘੰਟੇ ਪ੍ਰੈਸ਼ਰ ਪਾਈ ਰੱਖਦੇ ਨੇ, ਅਸੀਂ ਉਹ ਕਰ ਦਿਆਂਗੇ, ਜੇ ਕਰ ਦਿਆਂਗੇ। ਅਸੀਂ ਆਖਿਆ ਕੋਈ ਗੱਲ ਨਹੀਂ ਕਰੋ, ਪਰ ਹੁਣ ਇਹਨਾਂ ਨੂੰ ਪਟਾ ਕੇ ਦੱਸਾਂ ਵੀ ਕਿੱਦਾਂ ਪੁੱਟਦੇ ਹੋ ਤੁਸੀਂ, ਸਾਡਾ ਜੀ ਪਿੰਡ ਦਾ ਲਿਆ।
ਜਿਵੇਂ ਦੱਸਿਆ ਜਾਂਦਾ ਕਿ 15-16 ਸਾਲ ਤੋਂ ਜਿਹੜਾ ਤੁਹਾਡਾ ਪੁੱਤਰ ਆ, ਇਹ ਖੇਤਾਂ 'ਚ ਪਹਿਲਾਂ ਵੀ ਜਾਂਦਾ ਸੀ।
ਪਹਿਲਾਂ ਵੀ ਜਾਂਦਾ ਸੀ।
ਇਹਦਾ ਮਤਲਬ ਵੀ ਕੁਝ ਪਾਣੀ ਦਾ ਵਹਾਅ ਵਧਿਆ ਤੇ ਦੂਸਰਾ ਮੇਨ ਕਾਰਨ ਜਿਹੜਾ ਵਾ, ਮਾਈਨਿੰਗ ਦੇ ਜਿਹੜੇ ਖੂਹ ਪੁੱਟੇ ਹੋਏ ਆ, ਉਹਦਾ ਹੋਇਆ।
ਮੇਨ ਕਾਰਨ ਇਹਨਾਂ ਦਾ ਹੀ। ਇਹ ਰਾਤ ਚੋਰੀ ਪੁੱਟਦੇ ਨੇ, ਸਾਨੂੰ ਕੀ ਪਤਾ ਲੱਗਿਆ ਵੀ ਕਿੱਥੇ ਪੁੱਟ ਕੇ ਲੈ ਗਏ ਨੇ, ਕਿੱਥੋਂ ਨਹੀਂ। ਅਸੀਂ ਸਾਡਾ ਲਾਂਘਾ ਵੀ ਖਰਾਬ ਕਰਤਾ ਇਹਨਾਂ।
ਠੀਕ ਹੈ, ਠੀਕ ਹੈ। ਤੇ ਹੁਣ ਤੁਹਾਡਾ ਜਵਾਨ ਪੁੱਤਰ ਹੈ, ਇੱਕ 6 ਫੁੱਟ ਦਾ ਜਵਾਨ ਜਿਹੜਾ ਵਾ, ਉਹ ਇਹਨਾਂ ਕ੍ਰੈਸ਼ਰਾਂ ਦੀ ਭੇਟ ਚੜ੍ਹ ਗਿਆ ਵਾ, ਮੌਤ ਦੇ ਮੂੰਹ ਦੇ ਵਿੱਚ ਜਾ ਚੁੱਕਿਆ।
ਭੇਟ ਚੜ੍ਹ ਗਿਆ।
ਹੁਣ ਜੋ ਤੁਹਾਡੇ ਦਿਲ ਤੇ ਬੀਤਦੀ ਹੈ ਤੇ ਤੁਸੀਂ ਜਾਣਦੇ ਹੋ।
ਇਹ ਤੇ ਅਸੀਂ ਬੀਤਣੀ ਆ, ਇਹੋ ਹੀ ਸਾਰੇ ਪਿੰਡ ਨੂੰ ਅਪੀਲ ਮੈਂ ਕਰਨਾ, ਪਰ ਸਾਰੇ ਇੱਕ ਮੁੱਠ ਹੋ ਕੇ ਅਸੀਂ ਕ੍ਰੈਸ਼ਰ ਨਾ ਚੱਲਣ ਦਈਏ ਇਹਨਾਂ ਦੇ।
ਜੀ, ਜੀ।
ਤਗੜੇ ਹੋ ਕੇ।
ਤੇ ਕੁਝ ਨਹੀਂ, ਅੱਜ ਇਹ ਨੁਕਸਾਨ ਹੋਇਆ, ਕੱਲ੍ਹ ਹੋਰ ਵੀ ਕਿਸੇ ਦਾ ਹੋ ਸਕਦਾ।
ਜੀ, ਜੀ।
ਜੀ, ਕੋਈ ਬੰਬ ਬਾਹਰੋਂ ਵੀ ਆ ਸਕਦਾ, ਕੋਈ ਰੁੜ੍ਹ ਕੇ ਆ ਜਾਂਦਾ, ਕੋਈ ਡੁੱਬ ਕੇ ਜਾਂ ਮਰ, ਤੇ ਫਿਰ ਧੁੱਸੀ ਬੰਨ੍ਹ ਨੂੰ ਵੀ ਖਤਰਾ ਹੋਏਗਾ ਜੇ ਪੁੱਟੀ ਜਾਣਗੇ ਤੇ।
ਜੀ, ਜੀ, ਜੀ।
ਇਹ ਤਾਂ ਇਹ ਸਾਰੀ ਸਾਡੀ ਪੰਚਾਇਤ ਵੀ ਮੌਜੂਦਾ ਸਾਡੇ ਨਾਲ ਆ। ਹਾਂਜੀ। ਸਾਰੇ ਇਲਾਕੇ ਨਾਲ ਰਲ ਕੇ ਤੇ ਅਸੀਂ ਇਹ ਕ੍ਰੈਸ਼ਰ ਨਹੀਂ ਚੱਲਣ ਦੇਣਾ।
ਠੀਕ ਹੈ ਜੀ, ਠੀਕ ਹੈ। ਕੀ ਇਹਦਾ ਪਰਿਵਾਰ ਕੀ ਸੀ ਇਹਦਾ, ਮਨਦੀਪ ਦਾ?
ਇਹਦਾ ਇੱਕੋ ਕਾਕਾ ਹੈ, ਗੁੱਡੀ।
ਗੁੱਡੀ ਹੈ।
ਗੁੱਡੀ ਹੈ। ਦੋਵੇਂ ਜੀ ਤੇ ਤੀਜੀ ਗੁੱਡੀ।
ਠੀਕ ਹੈ, ਠੀਕ ਹੈ।
ਤੇ ਬਾਕੀ ਮਾਈ ਬੁੱਢਾ ਹੀ ਆ।
ਠੀਕ ਹੈ।
ਬਾਕੀ ਪਰਿਵਾਰ ਆਪੋ ਆਪਣੇ ਘਰੀਂ ਨੇ, ਉਹ ਤੁਹਾਨੂੰ ਪਤਾ ਹੀ ਹੈ ਸਾਰਾ।
ਠੀਕ ਹੈ ਜੀ, ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ ਤੁਹਾਡੇ ਨਾਲ। ਸੋ ਸਰਪੰਚ ਸਾਹਿਬ ਨੇ ਇਸ ਇਲਾਕੇ ਦੇ ਸਾਡੇ ਨਾਲ, ਉਹਨਾਂ ਦੇ ਪਤੀ ਨੇ, ਪਿੰਡ ਨਰੈਣੀਪੁਰ ਤੋਂ ਨੇ, ਤੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਜਿੱਦਾਂ ਇਹ ਹਾਦਸੇ ਵਾਪਰ ਜਾਂਦੇ ਨੇ, ਮਾਈਨਿੰਗ ਦੇ ਜਿਹੜੇ ਨੂੰ ਲੈ ਕੇ ਭਾਰੀ ਰੋਸ ਪੀੜਤ ਪਰਿਵਾਰ 'ਚ, ਇਲਾਕੇ 'ਚ ਪਾਇਆ ਜਾ ਰਿਹਾ, ਕਿਵੇਂ ਦੇਖਦੇ ਹੋ ਇਸ ਵਰਤਾਰੇ ਨੂੰ?
ਦੇਖੋ ਜੀ, ਜਿਸ ਤਰ੍ਹਾਂ ਗੁਰਬਾਣੀ ਦੇ ਤੁਕ ਆ ਜੀ, ਮੰਡਲ ਮਹਿ ਮਰਨ ਲਿਖਾਏ। ਇੱਕ ਬੰਦਾ ਜਨਮ ਤੋਂ ਪਹਿਲੇ ਆਪਣੀ ਮੌਤ ਲਿਖਾਉਂਦਾ, ਉਹਦੇ ਆਧਾਰ ਤੇ ਹੀ ਦੁਨੀਆ ਤੇ ਆਉਂਦਾ। ਪਰ ਜੋ ਇਹ ਘਾਟਾ ਅੱਜ ਹੋਇਆ, ਜੋ ਇਸ ਪਰਿਵਾਰ, ਪੀੜਤ ਪਰਿਵਾਰ ਦੇ ਦੁੱਖ ਨੂੰ ਸਾਂਝਾ ਕਰਨ ਵਾਸਤੇ ਸਾਰੇ ਨਗਰ ਨਿਵਾਸੀ ਜੋ ਇਹ ਆਪਣੇ ਲਾਗੇ ਲਾਗੇ ਸਾਕ ਸੰਬੰਧੀ ਆਏ ਨੇ, ਇਹ ਦੁੱਖ ਤਾਂ ਵੰਡਣ ਯੋਗ ਵੀ ਨਹੀਂ ਹੈ ਵੀ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੋਈ ਹੈ। ਤੇ ਇਹਨਾਂ ਪਰਿਵਾਰ ਦਾ ਕਹਿਣਾ ਇਹ ਹੈ ਵੀ 15-16 ਸਾਲ ਤੋਂ ਹੀ ਲਗਾਤਾਰ ਉੱਧਰ ਜਾ ਰਹੇ ਸੀਗੇ, ਆਪਣੀ ਪੈਲੀ ਦੇ ਵਿੱਚ ਡੇਲੀ ਜਾਂਦੇ ਸੀਗੇ ਔਰ ਇਹ ਚੋਰੀ ਰਾਤ ਨੂੰ ਜਿਹੜੀ ਮਾਈਨਿੰਗ ਕੀਤੀ ਜਾਂਦੀ ਹੈ, ਸਰਕਾਰਾਂ ਤਾਂ ਬਹੁਤ ਗੁਹਾਰ ਲਾ ਰਹੀਆਂ ਵੀ ਅਸੀਂ ਮਾਈਨਿੰਗ ਤੇ ਬਹੁਤ ਸਖਤੀ ਕੀਤੀ ਹੈ। ਰਾਤ ਕਿਤੇ ਉਹਨਾਂ ਨੇ ਕਿਤੇ ਤੇ ਟੋਇਆ ਮਾਰਿਆ ਕੋਈ 20 ਤੋਂ 25 ਫੁੱਟ ਡੂੰਘਾ, ਉਹਦੇ ਵਿੱਚ ਇਹ ਵੀਰ ਦੇ ਕਿਤੇ ਪੈਰ ਪੈ ਗਿਆ, ਨਹੀਂ ਉੱਠ ਸਕਿਆ। ਤੇ ਅੱਜ ਇਹ ਤੀਜੇ ਦਿਨ ਜੋ ਲਾਸ਼ ਤੈਰੀ ਹੈ ਤੇ ਉਹਦੇ ਤੇ ਹੋਇਆ। ਤੇ ਅਸੀਂ ਤੇ ਇਹੀ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜੋ ਇਹ ਡਕੈਤੀ ਹੋ ਰਹੀ ਹੈ ਮਾਈਨਿੰਗ ਦੇ ਨਾਂ ਤੇ, ਇਹ ਤੇ ਰੋਕਥਾਮ ਪਾਈ ਜਾਏ। ਔਰ ਇਹ ਪਰਿਵਾਰ ਜੋ ਅੱਜ ਇਹ ਸਦਮੇ 'ਚ ਹੈ, ਇਹਨਾਂ ਦਾ ਇਹ ਤੇ ਪਰਿਵਾਰ ਪੈ ਗਿਆ ਸਦਮੇ 'ਚ, ਅੱਗੇ ਆਉਣ ਵਾਲੇ ਸਮੇਂ ਵਿੱਚ ਕੋਈ ਹੋਰ ਸਾਡੇ ਵੀਰ ਭਰਾ ਦੀ ਇੱਥੇ ਕੋਈ ਜਾਨ ਜਾ ਸਕਦੀ।
ਸੋ ਇੱਕ ਆਖਰੀ ਸਵਾਲ ਜ਼ਰੂਰ ਪੁੱਛਣਾ ਚਾਹਾਂਗੇ ਕਿ ਜਿਵੇਂ 3 ਦਿਨ ਦੀ ਭਾਰੀ ਖੱਜਲ ਖੁਆਰੀ ਦੇ ਦੌਰਾਨ ਪ੍ਰਸ਼ਾਸਨ ਦਾ ਜਿਹੜਾ ਵਾ, ਜ਼ਿਲ੍ਹਾ ਪ੍ਰਸ਼ਾਸਨ ਦਾ, ਖਬਰਾਂ ਜਿਹੜੀਆਂ ਨੇ ਵਾਇਰਲ ਹੋਈਆਂ ਨੇ ਕਿ ਜਵਾਨ ਮੁੰਡਾ ਜਿਹੜਾ ਇੱਥੇ ਡੁੱਬ ਚੁੱਕਿਆ, ਪ੍ਰਸ਼ਾਸਨ ਦਾ ਕੋਈ ਸਹਿਯੋਗ ਰਿਹਾ? ਪ੍ਰਸ਼ਾਸਨ ਦੇ ਰਵੱਈਏ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਵੀ ਸਾਡੀ ਇੱਧਰ ਬਾਤ ਹੀ ਨਹੀਂ ਗਈ ਪੁੱਛੇ ਪ੍ਰਸ਼ਾਸਨ ਤੋਂ। ਹਾਂ, ਵੀਡੀਓ ਪਾਤੀ, ਸਾਰੇ ਪਾਤੇ, ਪੁਲਿਸ ਥਾਣੇ ਵੀ ਦਰਖਾਸਤ ਦੇ ਦਿੱਤੀ, ਉਹ ਵੀ ਨਹੀਂ ਮੁੜ ਕੇ ਜਵਾਬ ਦਿੱਤਾ ਕੋਈ, ਨਾ ਲੈਣੀ ਨਾ ਦੇਣੀ। ਅਸੀਂ ਆਪਣੇ ਮੌਜੂਦ ਨਾਲ ਹੀ ਸਾਰੀ ਸੰਗਤ ਨਾਲ ਹੀ ਲੱਭਦੇ ਰਹੇ ਹਾਂ ਤੇ ਸੰਗਤ ਦੇ ਸਹਿਯੋਗ ਨਾਲ ਲੱਭ ਗਿਆ ਤੇ ਅੱਜ ਤਿੰਨ ਦੇ ਤੀਜੇ ਦਿਨ ਲੱਭ ਗਿਆ। ਵੀ ਇਹੋ ਹੀ ਅਸੀਂ ਅਪੀਲ ਕਰਦੇ ਹਾਂ ਵੀ ਮਾਈਨਿੰਗ ਨਹੀਂ ਹੋਣੀ ਚਾਹੀਦੀ, ਵੀ ਲੋਕਾਂ ਦਾ ਨੁਕਸਾਨ ਨਾ ਅਗਾਂਹ ਹੋਏ। ਚਲੋ ਸਾਡਾ ਤੇ ਹੋ ਗਿਆ, ਅਸੀਂ ਝੱਲ ਲਿਆ।
ਸੋ ਇਹਨਾਂ ਤੋਂ ਇਲਾਵਾ ਹੋਰ ਜਿਵੇਂ ਇਲਾਕੇ ਦੇ ਹਲਕਾ ਦੀਨਾਨਗਰ ਦੇ ਨਾਲ ਸੰਬੰਧਿਤ ਕੁਝ ਇੱਥੇ ਆਏ ਹੋਏ ਨੇ, ਸਾਕ ਸੰਬੰਧੀ ਨੇ, ਪਰਿਵਾਰ ਦੇ ਨਾਲ ਜਿਹੜਾ ਵਾ ਉਹ ਦੁੱਖ ਸਾਂਝਾ ਕਰਨ ਵਾਸਤੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਨਾ ਚਾਹਾਂਗੇ। ਜਿਵੇਂ ਪਰਿਵਾਰ ਦੇ ਵਿੱਚ ਇਸ ਦੁਖਾਂਤ ਨੂੰ ਲੈ ਕੇ, ਜਿਵੇਂ ਉਹਨਾਂ ਦਾ ਪੁੱਤ ਜਵਾਨ ਚਲਾ ਗਿਆ, ਭਾਰੀ ਰੋਸ ਮਾਈਨਿੰਗ ਨੂੰ ਲੈ ਕੇ ਪਾਇਆ ਜਾ ਰਿਹਾ ਕਿ ਮਾਈਨਿੰਗ ਦੇ ਜੋ ਟੋਏ ਪਾਏ ਸੀ, ਖੂਹ ਪਾਏ ਹੋਏ ਸੀ ਦਰਿਆ ਦੇ, ਉਹ ਉਹਨਾਂ ਦੇ ਪੁੱਤਰ ਨੂੰ ਨਿਗਲ ਗਏ ਨੇ।
ਮੈਂ ਇਸ ਸਮੇਂ ਪਰਿਵਾਰ ਦੇ ਨਾਲ ਉਹਨਾਂ ਦੇ ਦੁੱਖ ਦੇ ਵਿੱਚ ਬੈਠੇ ਹਾਂ, ਪਰ ਇਹ ਮਾਈਨਿੰਗ ਜਿਹੜੀ ਆ, ਇਹ ਰੌਲਾ ਸਰਕਾਰਾਂ ਵੀ ਬੜਾ ਪਾ ਰਹੀਆਂ, ਪਰ ਇਹਦੇ 'ਤੇ ਕੋਈ ਕੰਟਰੋਲ ਨਹੀਂ ਕਰ ਰਹੇ। ਪਤਾ ਨਹੀਂ ਇੰਨੇ ਅਫਸਰਸ਼ਾਹੀ ਸਭ ਕੁਝ ਇਹਨਾਂ ਦੇ ਕੋਲ ਆ, ਪਰ ਕਿਉਂ ਇਹਦੇ ਉੱਤੇ ਇਹਨਾਂ ਕੋਲ ਨਕੇਲ ਨਹੀਂ ਪਾਈ ਜਾ ਰਹੀ? ਵੀ ਜੇ ਇੱਥੇ ਕਹਿੰਦੇ ਖੱਡ ਵੀ ਮਨਜ਼ੂਰ ਨਹੀਂ ਗੀ, ਜੇ ਖੱਡ ਮਨਜ਼ੂਰ ਨਹੀਂ, ਫਿਰ ਮਾਈਨਿੰਗ ਕਿਉਂ ਕਰਨ ਦਿੱਤੀ ਗਈ? ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਇੱਥੇ। ਹੁਣ ਇਸ ਪਰਿਵਾਰ ਦਾ ਘਾਟਾ ਕੌਣ ਪੂਰਾ ਕਰੇ?
ਜੀ ਜੀ।
ਮੈਂ ਤੇ ਸਰਕਾਰ ਦੇ ਕੋਲੋਂ ਮੰਗ ਕਰਦਾ ਵੀ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਏ ਵੀ ਜਿਨ੍ਹਾਂ ਨੇ ਨਜਾਇਜ਼ ਮਾਈਨਿੰਗ ਕੀਤੀ। ਇਹਨਾਂ ਨੂੰ 15-16 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਇਹ ਆਮ ਤੌਰ ਦੇ ਉੱਤੇ ਪਾਰ ਦਰਿਆ ਕਰਦੇ ਆ, ਪਰ ਉਹਨਾਂ ਨੂੰ ਹੁਣ ਇਸ ਬਾਰੇ ਨਹੀਂ ਗਿਆ ਵੀ ਕਿਤੇ ਰਾਤ ਨੂੰ ਹਨੇਰੇ ਵਿੱਚ ਪੁੱਟਿਆ ਗਿਆ ਇੱਥੋਂ, ਵੀ ਖੂਹ ਜ਼ਿਆਦਾ ਪੈ ਗਿਆ, ਉਹਦੇ ਵਿੱਚ ਪੈਣ ਕਰਕੇ ਤੇ ਉਹਦੀ ਮੌਤ ਹੋ ਗਈ, ਮੌਤ ਹੋ ਗਿਆ।
ਇੱਕ ਤਾਂ ਮਾਈਨਿੰਗ ਦੇ ਦੋਸ਼ ਨੇ, ਦੂਸਰਾ ਹੈਰਾਨਗੀ ਦਾ ਸਵਾਲ ਇਹ ਆ ਕਿ 3 ਦਿਨ ਹੋ ਗਏ ਆ, ਇਲਾਕਾ ਵਾਸੀ, ਪਿੰਡ ਵਾਸੀ ਭਾਰੀ ਖੱਜਲ ਖੁਆਰੀ ਹੋ ਰਹੀ ਹੈ, ਪ੍ਰਸ਼ਾਸਨ ਦਾ ਕੁਝ ਉੱਥੇ ਅਧਿਕਾਰੀ ਜਾਂ ਕਰਮਚਾਰੀ ਬੌੜੇ ਨਹੀਂ।
ਮੈਂ ਤੇ ਸਮਝਦਾ ਬੜੀ ਮਾੜੀ ਗੱਲ ਹੋਇਆ ਜੀ ਪ੍ਰਸ਼ਾਸਨ ਵਾਸਤੇ। ਇੰਨੇ ਦੁੱਖ ਦੀ ਘੜੀ ਵਿੱਚ ਤੇ ਉਹਨਾਂ ਦਾ ਆਣ ਕੇ ਇੱਥੇ ਖਲੋਣਾ ਬਣਦਾ ਸੀ। ਚਲੋ, ਜਦੋਂ ਕੋਈ ਡੁੱਬ ਗਿਆ, ਮੌਤ ਹੋ ਗਈ, ਉਹਨੂੰ ਵਾਪਸ ਤੇ ਕੋਈ ਨਹੀਂ ਲਿਆ ਸਕਦਾ, ਪਰ ਘੱਟ ਤੋਂ ਘੱਟ ਪਰਿਵਾਰ ਦੇ ਨਾਲ ਦੁੱਖ ਵਿੱਚ ਆਣ ਕੇ ਖੜਨਾ ਤੇ ਉਹਨਾਂ ਦਾ ਫਰਜ਼ ਬਣਦਾ ਵੀ ਇਹ ਤੇ ਫਿਰ ਪ੍ਰਸ਼ਾਸਨ ਦੀ ਨਲਾਇਕੀ ਆ। ਸਾਡੇ ਹਲਕੇ ਦੇ ਜਿਹੜੇ ਮੋਹਤਬਰ, ਉਹਨਾਂ ਨੂੰ ਵੀ ਆਉਣਾ ਚਾਹੀਦਾ ਇੱਥੇ ਪਹਿਲਾਂ। ਕੋਈ ਪਹੁੰਚਿਆ ਹੀ ਨਹੀਂ ਅੱਜ ਤੱਕ, ਇੱਥੇ ਆਇਆ ਹੀ ਨਹੀਂ।
ਠੀਕ ਹੈ, ਸੋ ਇਹ ਭਾਰੀ ਰੋਸ ਜਿਹੜਾ ਵਾ, ਜਿਵੇਂ ਇਹ ਸਨ ਦੀਨਾਨਗਰ ਹਲਕੇ ਦੇ ਨਾਲ ਸੰਬੰਧਿਤ ਜੋ ਉੱਘੇ ਅਕਾਲੀ ਆਗੂ ਨੇ ਨਰਿੰਦਰ ਸਿੰਘ ਬਾੜਾ ਜੀ, ਉਹਨਾਂ ਦੇ ਪੁੱਤਰ ਜੋ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪੁੱਜੇ ਆ। ਪਰਿਵਾਰ ਵੱਲੋਂ ਵੀ ਜਿਹੜੇ ਆ ਕਈ ਤਰ੍ਹਾਂ ਦੇ ਸਵਾਲ ਉਠਾਏ ਜਾ ਰਹੇ ਆ ਕਿ ਉਹਨਾਂ ਦਾ ਪੁੱਤਰ ਜਿਹੜਾ ਵਾ ਇੱਕ ਮਾਈਨਿੰਗ ਦੇ ਜਿਹੜੇ ਟੋਏ ਪਾਏ ਹੋਏ ਸੀ, ਖੂਹ ਪਾਏ ਹੋਏ ਸੀ, ਉਹ ਜਿਹੜੇ ਖੂਹ ਨੇ ਮਾਈਨਿੰਗ ਦੇ, ਉਹਨਾਂ ਦੇ ਪੁੱਤਰ ਨੂੰ ਜਿਹੜਾ ਦਰਿਆ ਬਿਆਸ ਆ ਉਹ ਨਿਗਲ ਚੁੱਕਾ। ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ 15-16 ਸਾਲ ਤੋਂ ਉਹਨਾਂ ਦਾ ਪਾਰਲੀਆਂ ਪੈਲੀਆਂ ਦੇ ਵਿੱਚ ਜਿਹੜਾ ਨਿਰੰਤਰ ਆਉਣਾ ਜਾਣਾ ਸੀ, ਪਰ ਹੁਣ ਇਹ ਖੂਹ ਜਿਹੜੇ ਸੀ, ਖੂਹ ਦਾ ਕਾਰਨ ਜੋ ਪਾਣੀ ਦਾ ਵਹਾਅ ਵਧਿਆ, ਉਹਨਾਂ ਦਾ ਪੁੱਤਰ ਜਿਹੜਾ ਮੌਤ ਦੇ ਮੂੰਹ ਦੇ ਵਿੱਚ ਜਾ ਚੁੱਕਾ। ਸੋ ਭਾਰੀ ਖੱਜਲ ਖੁਆਰੀ ਤੋਂ ਬਾਅਦ ਜਿਵੇਂ 3 ਦਿਨ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਲਾਸ਼ ਅੱਜ ਬਰਾਮਦ ਹੁੰਦੀ ਆ, ਪਰ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਿਹੜਾ ਵਾ, ਬੇਸ਼ੱਕ ਪਹਿਲੇ ਦਿਨ ਖਬਰ ਜਿਹੜੀ ਆ ਮਿਲਦਿਆਂ ਹੀ ਜੋ ਸੰਬੰਧਿਤ ਥਾਣਾ ਮੁਖੀ ਨੇ ਦੀਪਿਕਾ ਮੈਡਮ, ਉਹਨਾਂ ਵੱਲੋਂ ਜਿਹੜਾ ਵਾ ਇੱਕ ਗੇੜਾ ਜ਼ਰੂਰ ਉੱਥੇ ਮਾਰਿਆ ਗਿਆ, ਪਰ ਉਸ ਤੋਂ ਬਾਅਦ ਕੋਈ ਵੀ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਆ 3 ਦਿਨ ਵਾਸਤੇ ਨਾ ਤੇ ਪੀੜਤ ਪਰਿਵਾਰ ਦੀ ਸਾਰ ਲੈਣ ਵਾਸਤੇ ਪਹੁੰਚਿਆ, ਨਾ ਉਹਨਾਂ ਨੇ ਘਟਨਾ ਸਥਾਨ ਦੇ ਉੱਪਰ ਆ ਕੇ ਕੋਈ ਦੌਰਾ ਕਰਨਾ ਚਾਹਿਆ ਵਾ, ਕੋਈ ਜਾਇਜ਼ਾ ਲੈਣਾ ਚਾਹਿਆ। ਸੋ ਜਿਸ ਨੂੰ ਲੈ ਕੇ ਜਿਹੜੇ ਨੇ ਪੀੜਤ ਪਰਿਵਾਰ ਵੱਲੋਂ, ਪਿੰਡ ਵਾਸੀਆਂ ਵੱਲੋਂ ਜਿਹੜੇ ਨੇ ਇਹ ਜਿੱਥੇ ਸਵਾਲ ਉਠਾਏ ਜਾ ਰਹੇ ਨੇ, ਉੱਥੇ ਹੀ ਜਿਵੇਂ ਕੁਝ ਪਤਵੰਤਿਆਂ ਨੇ, ਮੋਹਤਬਾਰਾਂ ਦਾ ਇਹ ਵੀ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੋ ਮਾਈਨਿੰਗ ਮਾਫੀਆ, ਇਹਨਾਂ ਦੇ ਖਿਲਾਫ ਜਿਹੜੀ ਆ ਕੋਈ ਵੱਡੀ ਇਲਾਕੇ ਤੋਂ ਜਿਹੜੀ ਆ ਆਵਾਜ਼ ਉੱਠਣੀ ਚਾਹੀਦੀ ਆ, ਇਹਦਾ ਵਿਰੋਧ ਹੋਣਾ ਚਾਹੀਦਾ ਤੇ ਪ੍ਰਸ਼ਾਸਨ ਨੂੰ ਮਾਈਨਿੰਗ ਦੇ ਖਿਲਾਫ ਸਰਕਾਰ ਨੂੰ ਜਿਹੜਾ ਵਾ ਸਕੰਜਾ ਕੱਸਣਾ ਚਾਹੀਦਾ। ਕੁੱਲ ਮਿਲਾ ਕੇ ਜੋ ਪਰਿਵਾਰ ਹੈ, ਪਰਿਵਾਰ ਦਾ ਤੁਸੀਂ ਤਸਵੀਰਾਂ ਦੇ ਵਿੱਚ ਦੁਬਾਰਾ ਦੇਖ ਸਕਦੇ ਹੋ ਕਿ ਰੋ ਰੋ ਕੇ ਬੁਰਾ ਹਾਲ ਹੈ। ਸਾਕ ਸੰਬੰਧੀ ਜਿਹੜੇ ਨੇ ਉਹ ਆ ਰਹੇ ਨੇ। ਅੱਜ 3 ਦਿਨ ਦੀ ਭਾਰੀ ਖੱਜਲ ਖੁਆਰੀ ਤੋਂ ਬਾਅਦ ਅਖੀਰ ਮਨਦੀਪ ਦੀ ਜਿਹੜੀ ਆ ਲਾਸ਼ ਆ ਉਹ ਮਾਪਿਆਂ ਦੇ ਕੋਲ ਜਿਹੜੀ ਆ ਪੁੱਜ ਚੁੱਕੀ ਆ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।